ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵਿਚਾਲੇ ਵਾਲਾ ਰੀਲ ਵਾਲਾ ਪਾਈਪ ਜਿਹੜਾ ਮੋਟਾ 4 ਇੰਚੀ, ਇਹ ਨਵਾਂ ਪਾਇਆ ਮਿੱਤਰੋ ਕੰਪਨੀ ਨੇ, ਤੇ ਉਹ ਚ ਕਹਿੰਦੇ ਮਾੜਾ ਮੋਟਾ ਕੋਈ ਫਰਕ ਸੀਗਾ ਤੇ ਨਵਾਂ ਪਾਤਾ, ਬਦਲਤਾ, ਤੇ ਬਹੁਤ ਵਧੀਆ ਚੱਲਦੀ ਆ ਰੀਲ। ਦੋ ਵਾਰੀ ਟੁੱਟਿਆ ਸੀ ਉਹ, ਤੁਹਾਨੂੰ ਦੱਸਿਆ ਪਹਿਲਾਂ ਵੀ। ਤੇ ਮੀਂਹ ਤੋਂ ਬਾਅਦ ਮਿੱਤਰੋ ਚੱਲ ਪਿਆ ਕੰਮ। ਰਾਤ ਹਨੇਰ ਝੱਖੜੇ ਵੱਧ ਚੱਲਿਆ, ਕਣੀਆਂ ਤਾਂ ਥੋੜੀਆਂ ਜਿਹੀਆਂ ਪਈਆਂ ਨੇ, ਥੋੜੀ ਜਿਹੀ। ਹਾਂ, ਉਧਰ ਹੋਇਆ ਜ਼ਰੂਰ, ਨਾਭੇ ਕੰਨੀ ਤਾਂ ਹੋਇਆ ਤੇ ਇੱਧਰ ਠੀਕ ਆ, ਆਪਣੇ ਤਾਂ ਬਚਾਓ ਆ। ਕੰਬਾਈਨ ਚੱਲ ਗਈ ਤੇ ਆ ਵੱਢ ਲਿਆਂਦੀ ਇੱਧਰੋਂ ਪਰਿਓਂ। ਆ ਦੇਖੋ, ਐਂਟਰ ਉਰੇ ਆ ਕੇ ਖੜ ਗਿਆ, ਇਹਦਾ ਲੱਗੇ ਨੇ ਟੋਚਨ ਪਾਉਣ ਸਵਰਾਜ ਨਾਲ। ਆ ਪਰਲਾ ਪਲਾਟ ਵੱਢ ਕੇ ਲਿਆਂਦਾ ਥੱਲੇ ਟੋਇਆਂ ਵਾਲਾ। ਹਵਾ ਅੱਜ ਵੀ ਬਹੁਤ ਚੱਲਦੀ ਆ, ਦੇਖੋ ਮਸ਼ੀਨ ਚੱਲ ਰਹੀ ਆ ਆਪਣੇ ਗੁਆਂਢੀਆਂ ਦੀ ਨਾਲ ਏ, ਦਸ਼ਮੇਸ਼ ਜੈਪ੍ਰੀਤ ਵਾਲੀ। ਬਸ ਅੱਜ ਯਾਰ ਕੱਲ੍ਹ ਚ ਖਾ ਜਾਣਗੇ, ਨਿਬੜ ਗਿਆ ਕੰਮ, ਲੱਗ ਗਿਆ ਲਵੇ। ਕਣਕ ਦਾ ਕਾਹਦਾ ਸੀਜ਼ਨ ਹੁੰਦਾ, 5-7 ਦਿਨ ਦਾ ਸੀਜ਼ਨ ਹੁੰਦਾ, ਸਾਰਾ ਹੀ ਨਿਬੇੜਤਾ। ਜੇ ਬੰਦਾ ਉਰੇ ਪਰੇ ਨਹੀਂ ਕਿਤੇ ਜਾਂਦਾ ਤਾਂ 5-7 ਦਿਨ ਮਸਾਂ ਲੱਗਦੇ ਹੁੰਦੇ ਨੇ। ਜੇ ਕਿਤੇ ਏਰੀਆ ਯਾਰ ਜਲੰਧਰ, ਜੰਮੂ ਤੱਕ ਜਾਂਦੇ ਨੇ ਜਿਹੜੇ, ਉਹਨਾਂ ਦੇ ਲੱਗ ਜਾਂਦੇ ਨੇ ਮਹੀਨਾ ਮੂਨਾ। ਲੋਕਲ ਬੰਦੇ ਦਾ ਕਾਹਦਾ ਸੀਜ਼ਨ ਹੁੰਦਾ। ਜੋ ਹੈਗਾ ਠੀਕ ਆ। ਲਓ ਜੀ ਮਿੱਤਰੋ, ਪਹਿਲਾਂ ਬੈਕ ਖਿੱਚਣਗੇ। ਗੇਰ ਤਾਂ ਪਾ ਲਾ, ਹੋਰ ਉਹ ਜ਼ੋਰ ਮਾਰੀ ਜਾਂਦਾ ਸਵਰਾਜ ਵੱਧ। ਮਿੱਤਰੋ ਛੱਡ ਤੇ ਟੋਚਨ ਪਾ ਕੇ ਦੋਏ। ਲਾ, ਵਾਹ ਬਈ ਵਾਹ, ਚੜ੍ਹਾਈ ਤੇ ਲਿਆ ਕੇ ਰੋਕ ਲਿਆ, ਕਮਾਲ ਕਰਤੀ। ਕਿੰਨੇ ਘੈਂਟ ਬੰਦੇ ਨੇ। ਲੈ ਹੁਣ ਇੱਥੋਂ ਮੋਸ਼ਨ ਬਣਾ ਲੈਣਗੇ। ਇੱਕ ਦੂਜੇ ਨੂੰ ਕਹੀ ਜਾਂਦੇ ਨੇ ਕੁਛ, ਪਤਾ ਨਹੀਂ ਕੀ ਕਹਿੰਦੇ ਨੇ। ਉਹ ਬੈਕ ਲੈ ਗਿਆ ਐਂਟਰ ਨੂੰ। ਗੱਡੀ ਨੇ ਮਾਰਿਆ ਹਾਰਨ ਤੇ ਇੱਧਰ ਟਰਾਲੀ ਫਸੀ ਖੜੀ ਆ। ਹੁਣ ਦੇਖਦੇ ਆ ਦੁਬਾਰੇ। ਆ ਲਓ, ਨਾਲੇ 35 ਕੁ ਕੁਆਂਟਲ ਹੋਣੀ ਆ ਕਣਕ ਵਿੱਚ। ਜ਼ਿਮੀਂਦਾਰਾਂ ਦੇ ਐਦਾਂ ਦੇ ਹਾਲ ਨੇ। ਟਾਇਰ ਦੇਖੋ ਟਰੈਕਟਰ ਦੇ, ਦੇਖ ਲੈ। ਤੇ ਹੁਣ 30-35 ਹਜ਼ਾਰ ਰੁਪਈਆ ਆਪਾਂ ਨੇ ਜਿਹੜਾ ਛਤਰੀ ਦੇ ਵਿੱਚ ਲਾਇਆ ਵਾ, ਇਹਦੇ ਤੇ ਲਾਈ ਬੈਠੇ ਆ। ਦੇਖੋ, ਜੇ ਇੰਨੇ ਦੇ ਟਾਇਰ ਪਵਾ ਲੈਂਦੇ, ਕਿੰਨੀ ਵਧੀਆ ਗੱਲ ਸੀ। ਕੀ ਕਰਿਆ ਜਾਵੇ।
ਜੀ ਮਿੱਤਰੋ, ਆ ਵੀਰ ਨਾ ਕਣਕ ਦੇ ਕੋਲ ਰੱਖ ਕੇ ਲੱਡੂ ਮੱਥਾ ਟੇਕ ਕੇ ਆਇਆ। ਵੀਰ ਜਿਹੜਾ ਜੱਸੇ ਬਾਈ ਨੂੰ ਡੱਬਾ ਫੜਾਉਂਦਾ, ਬਹੁਤ ਵਧੀਆ ਗੱਲ ਹੈ, ਬਹੁਤ ਹੀ ਵਧੀਆ ਗੱਲ ਹੈ। ਲਓ ਜੀ ਮਿੱਤਰੋ, ਬਾਈ ਨੇ ਬੋਹੜ ਤੇ ਵੀ ਮੱਥਾ ਟੇਕਿਆ ਤੇ ਕੌਲੂ ਤੇ ਵੀ ਟੇਕਿਆ। ਆਪਣੇ ਵਾਲੇ ਲੱਗੇ ਆ ਜੀ 3 ਕਿੱਲੇ ਕੱਟਣ ਨੇ ਆਈਆਂ ਵਾਲਾ ਖੇਤ। ਲਾਤਾ ਕੱਟ ਲਾਡੀ ਬਾਈ ਨੇ। ਸਵੇਰੇ ਅੱਜ ਮੌਸਮ ਖਰਾਬ ਹੋ ਗਿਆ ਸੀ, ਬੱਦਲ ਬਹੁਤ ਆਇਆ ਸੀ, ਥੋੜ੍ਹੀਆਂ ਜਿਹੀਆਂ ਕਣੀਆਂ ਪੈ ਕੇ ਸਰ ਗਿਆ, ਨਿਬੜ ਗਿਆ ਕੰਮ, ਬਚ ਗਿਆ ਬਚਾਓ। ਬਾਕੀ ਜੋ ਕਰਨਾ ਉਹਨੇ ਕਰਨਾ ਹੀ ਕਰਨਾ, ਜਿੱਦਾਂ ਵੀ ਹੈਗਾ ਠੀਕ ਠਾਕ। ਤੇ ਕਣਕ ਲਾਗੇ ਕੱਟਣ। ਤੋਂ ਥੱਲੇ ਵਾਲਾ ਘੇਰਾ ਵੱਢਤਾ ਤੇ ਉੱਪਰਲੇ ਨੂੰ ਚੱਲਦਾ ਕੰਮ, ਦਾਣੇ ਲੱਗੇ ਨੇ ਕੱਢਣ। ਤਾਂ ਲਾਡੀ ਨੇ ਉਹੀ ਕੰਮ ਆ, ਉੱਪਰਲੇ ਪਾਸੇ ਦਾਣੇ ਹੀ ਦਾਣੇ ਕੱਢਤੇ, ਹੁਣ ਚੜ੍ਹਿਆ ਆਪ। ਟੈਂਕ ਜ਼ਿਆਦੇ ਭਰਤਾ, ਉਹ ਦੇਖੋ ਲੱਗਿਆ ਲੋਡ ਕਰਨ। ਲਾਡੀ ਬਾਈ ਲੱਗਿਆ ਕਰਤੱਬ ਕਰਨ, ਇਦਾਂ ਵੀ ਇਹ ਕਰ ਲੈਂਦਾ ਕਦੇ ਕਦੇ। ਜੇ ਕਟਰ ਇੱਧਰ ਵੱਟ ਤੇ ਸੀਗਾ, ਲਓ ਕਹਿੰਦਾ ਚੱਕ ਕੇ ਹੀ ਐਂ ਪਾ ਲੈਣਾ ਆਪਾਂ ਨੇ। ਲਾਡੀ ਨੇ ਚੱਕਿਆ ਕਟਰ ਫਿਟਰ ਨਾਲ ਸਾਰਾ ਸਣੇ ਟਰਾਲਾ। ਉਹ ਬੈਲਟਾਂ ਕੱਢ ਦੇ। ਲਓ ਜੀ ਮਿੱਤਰੋ, ਅੱਜ 20 ਤਰੀਕ ਹੋ ਗਈ, ਬਸ 2 ਕੁ ਦਿਨ ਦਾ ਕੰਮ ਤਕਰੀਬਨ ਰਹਿ ਗਿਆ, ਕਣਕ ਦਾ ਕੰਮ ਲੱਗ ਗਿਆ ਲਵੇ। ਤੇ ਪਰਮਾਤਮਾ ਰੋਜ਼ ਰੰਗ ਬਰੰਗੇ ਢੰਗ ਦਿਖਾਉਂਦਾ, ਸਵੇਰੇ ਮੀਂਹ, ਸ਼ਾਮ ਨੂੰ ਬੱਦਲ, ਸਵੇਰੇ ਮੀਂਹ, ਸ਼ਾਮ ਨੂੰ ਬੱਦਲ, ਕਣੀਆਂ ਪਾਈ ਜਾਂਦਾ ਇਦਾਂ। ਤੇ ਚੱਲਦਾ ਜੀ ਕੰਮ ਕਾਰ। ਅੱਜ ਆਹ ਪਲਾਟ ਵੱਢਣਾ ਸਾਰਾ, 12-13 ਕਿੱਲੇ ਇਹ ਨੇ ਤੇ 4 ਕਿੱਲੇ ਉੱਧਰ ਨੇ। ਤੇ ਲਾਡੀ ਬਾਈ ਚਲਾ ਰਿਹਾ, ਚੱਲਦੀ ਆ ਮਸ਼ੀਨ ਵਧੀਆ ਤੀਸਰੇ ਦੇ ਵਿੱਚ। ਪ੍ਰੀਤ ਪਤਾ ਵੀਰਾਂ ਨੂੰ, ਜਿਹੜੇ ਵੀਰ ਚਲਾਉਂਦੇ ਨੇ, ਵੀ ਤੀਜੇ ਗੇਅਰ 'ਚ ਚੱਲਦੀ ਆ, ਲੋ ਦੇ ਵੀ ਮਾੜਾ ਮੋਟਾ ਹਾਈ ਵੀ ਲੱਗ ਜਾਂਦਾ, ਜਿੱਦਾਂ ਦੀ ਫਸਲ ਹੋਵੇ। ਤੀਜੇ 'ਚ ਲਾਡੀ ਉਂਗਲੀਆਂ ਮਾਰ ਮਾਰ ਦਿਖਾਉਂਦਾ ਵੀ ਤੀਜੇ 'ਚ ਚੱਲਦੀ ਆ। ਆ ਲਓ ਠੋਕਤੀ, ਕਰੋ ਤੋਰਾ ਚੈੱਕ ਮਸ਼ੀਨ ਦਾ। ਕਣਕ ਖੜ੍ਹੀ ਹੋਵੇ ਫੇਰ ਨਹੀਂ ਕੋਈ ਪਰਵਾਹ। ਤੇ ਦੁਪਹਿਰੇ 'ਚ ਬਹੁਤ ਤੁਹਾਨੂੰ ਪਤਾ ਗਰਦਾ ਉੱਡਦਾ ਤੇ ਤੂੜੀ ਬਣਦੀ ਆ। ਠੀਕ ਆ, ਫਿਰ ਵੀ ਨਾੜ ਬਹੁਤ ਵਧੀਆ, ਜਿਵੇਂ ਡਬਲ ਥ੍ਰੈਸ਼ਰ ਆ ਮਸ਼ੀਨ। ਹਾਂ। ਲਓ ਜੀ, ਜੱਸੇ ਦਾ ਆਰਡਰ ਆ ਗਿਆ, ਕਹਿੰਦਾ ਚਾਹ ਰੋਟੀ ਚੱਕ ਲਿਆਓ ਤੇ ਜਾਂਦੇ ਆ ਘਰ ਨੂੰ। ਆਹ ਹਾਲ ਨੇ ਸਾਡੇ ਭਰਾਵਾਂ ਦੇ, ਕਣਕ ਵਢਾਉਣ ਵਾਲਿਆਂ ਦੇ, ਫਸਲ ਵਢਾਉਣ ਵਾਲਿਆਂ ਦੇ। ਚਲੋ, ਕੀ ਕਹਿ ਸਕਦੇ ਆ ਕਿਸੇ ਨੂੰ।
ਪਰ ਗੱਲਾਂ ਚੰਗੀਆਂ ਨਹੀਂ ਗੀਆਂ। ਜੀ ਮਿੱਤਰੋ, ਰੇਹ ਲੈ ਕੇ ਆ ਗਏ ਬੰਦੇ। ਆ ਮੱਕੀ 'ਚ ਜਿਹੜੀ ਭਰ ਗਈ ਤੇ ਨਾਲ ਹੁੰਦੇ ਸੁਬਾਹ ਭਰ ਗਈ ਤੀ ਤੇ ਸ਼ਾਮ ਨੂੰ ਮਾਰ ਦਿੰਦੇ ਨੇ ਯੂਰੀਆ। ਲਈ ਆਉਂਦੇ ਨੇ ਪੰਜ ਕੁ ਥੈਲੇ ਦੋਏ ਜਾਣੇ, ਰਾਜੂ ਤੇ ਠੇਕੇਦਾਰ। 3602 ਦੇ ਉੱਤੇ ਆ ਦੇਖੋ, ਅੱਜੇ ਭਰੀ ਆ ਇਹ। ਤੇ ਉਹ ਤੋਂ ਬਾਅਦ ਛਿੱਟਾ ਮਾਰ ਦਿੰਦੇ ਆ, ਨਾਲ ਹੁੰਦੇ ਫਿਰ ਲੱਗ ਜਾਂਦਾ, ਤੁਹਾਨੂੰ ਪਤਾ ਰਾਤੋਂ ਰਾਤ।
यहाँ से पिचाले भरेगा, वहाँ गाड़ी में से चलाएंगे इधर में। रानी तुम।
ਅੱਗੇ ਪਾਉਣ ਯੂਰੀਆ। ਉਹ ਕਹਿਵਾਂ ਪਾ ਰਹੇ ਹੋ? ਤੀਜਾ, ਤੀਜਾ ਯੂਰੀਆ ਪਾ ਰਹੇ। ਹਾਂ, ਤੀਸਰਾ, ਦੂਜਾ, ਦੋ। ਪਹਿਲਾਂ ਤਿੰਨ ਉਂਗਲੀਆਂ ਖੜੀਆਂ ਕਰੀਆਂ ਤੀ। ਨੇੜੇ ਰਹਿ ਰਾਜੂ, ਇੱਧਰ ਆਉਂਦਾ। ਲਾਈਟ ਕਣਕ ਕਰਕੇ ਥੋੜ੍ਹੀ ਜਿਹੀ ਘੱਟ ਆਉਂਦੀ ਆ, ਇਸ ਕਰਕੇ ਮੱਕੀ ਦਾ ਕੱਦ ਕਾਠ ਰੁਕ ਗਿਆ, ਕਿਉਂਕਿ ਪਾਣੀ ਦੇ ਨਾਲ ਇਹ ਕੱਦ ਕਾਠ ਨੇ ਵਧਣਾ। ਵਿੱਚ ਹੀ ਮਾੜਾ ਮੋਟਾ ਰਾੜਾ ਵੀ ਲੱਗਦਾ ਹੋਊਗਾ ਕਿਤੇ ਨਾ ਕਿਤੇ। ਜਾਣੀ ਆਪਣੇ ਤਾਂ ਉਰੇ ਬਚਾਓ ਆ, ਆਹ ਪਲਾਟਾਂ 'ਚ ਤਾਂ ਆਈ ਜਾਂਦੀ ਆ ਵਾਰੀ। ਇੱਕ ਦਿਨ ਪਈ ਤੀ ਪ੍ਰੋਬਲਮ, ਜਿੱਦਣ ਮੋਟਰਾਂ ਦੀਆਂ ਤਾਰਾਂ ਕੱਟ ਹੋਈਆਂ ਨੇ, ਉਦਣ ਤੁਹਾਨੂੰ ਪਤਾ ਵੀ ਵਾਰੀ ਮਰ ਗਈ, ਨਹੀਂ ਤਾਂ ਠੀਕ ਆ। ਤਾਰਾਂ ਦਾ ਬੜਾ ਪੰਗਾ, ਉਦਣ 25-30 ਮੋਟਰਾਂ ਦੀਆਂ ਚੱਕੀਆਂ ਨੇ ਇਕੱਠੀਆਂ ਹੀ, ਵਿੱਚ ਸਟਾਰਟਰ ਜੋ ਹੱਥ ਆ ਗਿਆ, ਕੁਛ ਨਹੀਂ ਛੱਡਿਆ ਉਹਨਾਂ ਨੇ। ਸੁੱਚਾਂ ਤੱਕ ਸਟਾਰਟਰ ਐਨ ਖਾਲੀ ਕਰ ਗਏ ਤੇ। ਹੌਲੀ ਮਾਰ, ਇੱਧਰ ਸੜਕ ਤੇ ਆਉਂਦਾ, ਖੱਬਲ ਨੂੰ ਲੱਗਣਾ। ਦੂਸਰੇ ਪਾਸੇ ਆ ਗਏ ਜੀ, 2 ਕਿੱਲੇ ਆ ਨੇ ਇਹ ਕੱਟ ਕੇ। ਤੇ ਉਧਰ ਜਿਹੜਾ ਘੇਰਾ ਬਗਲਿਆ ਸੀ, ਉੱਥੇ ਟਰਾਲੀ ਖਤਮ ਹੋ ਗਈ, ਇਸ ਕਰਕੇ ਇੱਧਰ ਆ ਗਏ ਇੱਕਣੇ। ਤੇ ਜੇ ਤਾਂ ਆ ਗਈ ਤਾਂ ਕੱਟਣਗੇ, ਨਹੀਂ ਫਿਰ ਸਵੇਰੇ ਕੱਟਣਗੇ, ਜਿਵੇਂ ਵੀ ਹੈਗਾ।